ਦੂਜੇ ਦੇਖੋ ਇੱਧਰ ਭੱਜ ਜਾਂਦੇ ਧੋਂਦੇ ਧੋਂਦੇ ਬੈਠੇ ਹੋਏ ਕਿਤੇ। ਉਹ ਆਪ ਕਿੱਥੇ ਆ?
ਦੂਜਾ ਜਿਹਾ ਹੋਰ ਲੈਂਦਾ ਉੱਤੇ ਪੋਚਾ ਅੰਦਰ ਪਿਆ ਜਾਂ ਲੈ ਗਿਆ ਉਹ ਦੂਜਾ ਪੋਚਾ ਲਿਆਂਦਾ ਚੌਕ ਤੇ ਉਹ ਬਾਬੇ ਵਾਲੇ ਧੂਣੇ ਵਾਲੇ ਘਰੇ ਆ। ਬਾਬੇ ਅੰਦਰ ਪਿਆ।
ਤੇਰੀ ਤੱਕ ਮੁਰਸ਼ਦ ਨੂੰ ਪਿਆਰ ਦੇ
ਮੁੱਕਦੀ ਹਸਰਤ ਕਾਬੇ ਦੀ ਦਿਲੋਂ ਮੁੱਕਦੀ ਹਸਰਤ ਕਾਬੇ ਦੀ, ਉਹ ਜਿਵੇਂ ਸੋਹਣੇ ਪੀਰ ਦੇ
ਦਿਲੋਂ ਮੁੱਕਦੀ। ਜਿੰਨੇ ਵੀ ਦਰਬਾਰ ਬਾਬਾ ਬੀਰੂ ਸ਼ਾਹ ਜੀ ਦੇ ਦਰਬਾਰ ਤੇ ਸੰਗਤ ਪਹੁੰਚੀ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਚਾਹ ਦਾ ਲੰਗਰ ਛਕਣ ਤੋਂ ਬਾਅਦ ਪਲੀਜ਼ ਬਣਾਏ।
ਬਾਬਾ ਜੀ ਦਾ ਬੋਲ ਸੱਚੇ ਦਰਬਾਰ ਕੀ। ਇਕਰਾ ਬਸ ਵੀਰੂ ਬਾਬਾ ਭਗਤ ਜੀ ਦਾ ਬੋਲ ਸੱਚੇ ਦਰਬਾਰ ਕੀ। ਔਰ ਸੱਚੇ ਸਰਦਾਰ ਇੱਕ ਵਾਰ ਜ਼ੋਰਦਾਰ ਤਾਲੀ ਪਾ ਦਿਓ ਸਰਕਾਰਾਂ।
ਬੱਲੇ ਕੁਝ ਨਹੀਂ ਮੇਰੇ ਪੱਲੇ, ਕੁਝ ਨਹੀਂ ਮੇਰੇ ਪੱਲੇ।
ਮੁਰਸ਼ਿਦ ਮਿਲਿਆ, ਮੁਰਸ਼ਿਦ ਮਿਲਿਆ।
ਕਦਰ ਕਰੇਗਾ ਚੰਗਿਆਂ ਵਿੱਚ ਆ ਜਾਵੇਗਾ। ਕਾਲੇ ਸਰ ਜੀਵਨ ਉਹਦੇ ਨਾਮ ਵਾਲਾ ਛੱਲਾ, ਕਾਲੇ ਸਰ ਜੀਵਨ ਸੋਹਣੇ ਯਾਰ ਵਾਲਾ ਛੱਲਾ। ਅੱਲਾ ਹੀ ਅੱਲਾ, ਅੱਲਾ ਹੀ ਅੱਲਾ, ਅੱਲਾ ਹੀ ਅੱਲਾ, ਅੱਲਾ ਹੀ ਅੱਲਾ। ਆਖੀ ਜਾ ਫਕੀਰਾ, ਆਖੀ ਜਾ ਫਕੀਰਾ, ਆਖੀ ਜਾ ਫਕੀਰਾ, ਆਖੀ ਜਾ ਫਕੀਰਾ, ਅੱਲਾ ਹੀ ਅੱਲਾ, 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 ਅੱਲਾ ਹੀ ਅੱਲਾ।
ਆਪਾਂ ਇੱਕ ਸਲਾਮੀ ਦੇ ਕੇ ਜਾਈਏ, ਫਿਰ ਉਸ ਤੋਂ ਬਾਅਦ ਆਪਾਂ ਬੈਠਣਾ। ਲਓ, ਸਾਡੇ ਦਰਮਿਆਨ ਭਾਨਾ ਪਹਿਲਵਾਨ ਜੀ ਪੱਟੀ ਕੁਸ਼ਤੀ, ਵੀਰੂ ਪਹਿਲਵਾਨ ਜੀ ਰੇਰੂ। ਮੰਗੀ, ਮੇਰੇ ਕੋਲ ਪਰਚੀ ਦੇਖ ਲਾ। ਵੀਰੂ ਪਹਿਲਵਾਨ ਜੀ ਰੇਰੂ, ਕਾਲੀਆਂ ਵਾਲੇ ਮਾਲੂ ਭੇਜੋ ਜੀ ਜਲਦੀ ਨਾਲ। ਬਹਾਦਰ ਪਹਿਲਵਾਨ ਜੀ ਕਾਹਨਾ ਦਸੀਆਂ, ਵੱਡੀ ਸ਼ਖਸੀਅਤ ਆ, ਵੱਡਾ ਮੱਲ ਆ। ਲੈ ਇੱਕ ਵਾਰ ਦਿਲੋਂ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਵੱਡੇ ਕਰ ਰਹੀਆਂ ਨੇ ਤੇ ਜਿਹੜੇ ਪਰਦੇ 'ਚ ਰਹਿ ਚਿਹਰਾ ਦਿਸਦਾ, ਉਹ ਮਿੱਤਰੋ ਨਕਾਬ ਨਹੀਂ ਹੁੰਦਾ। ਜਿਹੜੇ ਪੰਜਿਆਂ 'ਚੋਂ ਛੁੱਟ ਜਾਏ ਸ਼ਿਕਾਰ, ਉਹ ਮਿੱਤਰੋ ਬਾਜ ਨਹੀਂ। ਪ੍ਰਿੰਸ ਉੱਪਲਾ ਸਾਬੀ ਦਾਦੂ ਵਾਲਾ ਅਗਲੀ ਕੁਸ਼ਤੀ ਵਾਲੇ ਮੱਲ ਤਿਆਰ ਹੋ। ਮਨੀ ਸ਼ਾਹਕੋਟ, ਕਰਨ ਬਿਸ਼ਨਪੁਰ ਤਿਆਰ ਬਰ ਤਿਆਰ ਹਨ। ਕੇਸ਼ਵ ਮੌਲੀ, ਗਗਨ ਸੁਲਤਾਨਪੁਰ ਤਿਆਰ ਹਨ। ਰਵੀ ਸ਼ੰਕਰ ਤੇ ਬੱਬਲ।
ਦੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ ਇਹ ਸਮੇਂ ਦੀਆਂ ਬਾਤਾਂ। ਉਹਦੇ ਸਾਡੇ ਕਮਲ ਕੋਚ ਸਾਹਿਬ ਆ, ਕਮਲ ਕੋਚ ਸਾਹਿਬ ਨੇ ਕਹਿੰਦੇ ਵੀ ਅੱਜ ਰੌਣਕਾਂ ਲਾ ਪਿਆ। ਕਮਲ ਕੋਚ ਸਾਹਿਬ, ਧੰਨਵਾਦ ਆ ਜੀ।
ਆ ਸਰ
ਆ ਚੰਨਾ ਲੰਦੀਆਂ ਤੋਂ ਮੰਨਾ ਕੰਗਣੀ ਬਾਗ ਆ, ਰਵੀ ਖੰਨਾ ਤੋਂ ਜਸਵੀਰ ਸ਼ੋਭਾ ਜੀ।
ਦੇ ਸਾਰੇ ਪਹਿਲਵਾਨ ਵੀ ਰਹਿਣਗੇ। ਹਾਂਜੀ, ਆਓ ਸਾਰੇ ਆਓ, ਫੋਟੋ ਕਰਾ ਲਓ ਪਹਿਲਾਂ, ਆਪਾਂ ਲੇਟ ਆ, ਕਿਉਂਕਿ ਨਾਲ ਦੀ ਨਾਲ ਜਿਹੜੀਆਂ ਕੁਸ਼ਤੀਆਂ ਹੁੰਦੀਆਂ ਰਹਿਣ। ਲਾਡੀ ਆ ਜਾ ਮੇਰਾ ਵੀਰ ਇਧਰਲੇ ਪਾਸੇ। ਅੱਜ ਮੱਲਾਂ ਤੋਂ ਮੱਲਾਂ ਦੀ ਸ਼ੁਰੂਆਤ ਹੋਣੀ ਹੈ। ਇਹ ਵੱਡੇ ਮੱਲ ਨੇ ਦੋਨੇ। ਜੀਤਾ ਪਹਿਲਵਾਨ ਜੀ ਹਰੀਆਬਾਦ, ਲਾਡੀ ਬੜਵਾਲ ਤੋਂ ਬਾਅਦ ਸਾਬੀ ਭੋਡੇ ਸਮਰਾਏ, ਨਰਿੰਦਰ ਮੌਲੀ ਵਿੱਚ ਆਓ ਜੀ। ਵਿਜੇ ਪਹਿਲਵਾਨ ਜੀ, ਜਾਨ ਛੁੱਟ ਗਈ ਲੰਬੜਦਾਰ ਜੀ, ਮੌਜਾਂ।
ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਸਾਲ ਦੀ ਛਿੰਝ ਇਸੇ ਤਰ੍ਹਾਂ ਹੋਵੇਗੀ। ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਇਸੇ ਤਰ੍ਹਾਂ ਸਾਡਾ ਤੁਸੀਂ ਸਾਰਿਆਂ ਨੂੰ ਇਸੇ ਤਰ੍ਹਾਂ ਵੱਧ ਚੜ੍ਹ ਕੇ ਸਹਿਯੋਗ ਕਰਨਾ, ਇਸੇ ਤਰ੍ਹਾਂ ਆਉਣਾ। ਬਹੁਤ ਬਹੁਤ ਧੰਨਵਾਦ ਜੀ ਸਾਰੀ ਸੰਗਤ ਦਾ।
ਭਰਾਵਾਂ ਨੂੰ ਵੱਡਾ ਮਾਣ ਮਿਲਿਆ। ਹਾਂਜੀ, ਆਓ ਜੀ, ਹੋਰ ਦੱਸੋ ਸਨਮਾਨ।